ਲੈ ਵੀ ਦੋਸਤੋ, ਪੂਰੀ ਫੁੱਲ ਤਿਆਰੀ ਹੈ ਹੁਣ ਉੱਥੋਂ ਜਾਣ ਦੀ। ਆਪਣੀ ਆਹ ਲੋਕੇਸ਼ਨ ਤੋਂ ਛੱਡਣ ਨੂੰ ਤਿਆਗ ਰਹੇ ਹਾਂ ਆਪਾਂ ਤੇ ਪੂਰੇ ਬਾਈਕ ਬੁੱਕ ਲਾਈਨ ਚ ਲਾ ਕੇ ਜਿਹੜੇ ਹੈਗੇ ਹੁਣ ਫੋਟੋ ਫਾਟੋ ਕਰਾਂਗੇ ਤੇ ਇੱਥੋਂ ਚੱਲਾਂਗੇ ਹੁਣ ਥਾਣਾ ਡੈਮ।
Thana dam.
ਥਾਣੇ ਡੈਮ ਤੇ ਆਪਾਂ ਤੁਹਾਨੂੰ ਫੇਰ ਲੋਕੇਸ਼ਨ ਦਿਖਾਵਾਂਗੇ ਅਗਲੀ।
ਹਿਡਨ ਹਿੱਲ ਫਾਰਮ ਤੇ ਬਹੁਤ ਹੀ ਸੋਹਣੀ ਰਾਤ ਗੁਜ਼ਾਰੀ ਤੇ ਹੁਣ ਚੱਲੇ ਹਾਂ ਆਪਾਂ ਥਾਣਾ ਡੈਮ ਵੱਲ ਨੂੰ। ਹਿਡਨ ਹਿੱਲ ਲੋਕੇਸ਼ਨ ਤੋਂ ਥਾਣਾ ਡੈਮ ਦੀ ਦੂਰੀ ਤਕਰੀਬਨ ਦੋ ਕਿਲੋਮੀਟਰ ਹੈ ਤੇ ਰਸਤਾ ਤੁਸੀਂ ਵੇਖ ਹੀ ਰਹੇ ਹੋ, ਫੁੱਲ ਐਡਵੈਂਚਰ ਭਰਿਆ ਹੈ। ਕਾਰ ਮੋਟਰਸਾਈਕਲ ਲਈ ਕੋਈ ਪ੍ਰੋਬਲਮ ਨਹੀਂ, ਬਿਨਾਂ ਝਿਜਕ ਤੋਂ ਆ ਸਕਦੇ ਹੋ।
ਦੋਸਤੋ, ਆਪਾਂ ਪਹੁੰਚ ਗਏ thana dam, ਬਾਈਕ ਬੁੱਕ ਲਾਤੇ ਆ ਤੇ ਇੱਥੋਂ ਹੁਣ ਆਪਾਂ ਚੱਲਾਂਗੇ ਉਹ ਅੱਗੇ ਨੂੰ ਜਿੱਥੇ ਹੱਟ ਬਣੀਆਂ ਫੋਰੈਸਟ ਡਿਪਾਰਟਮੈਂਟ ਦੀਆਂ। ਆ ਜਾਓ ਫਿਰ।
ਉਹ ਸਾਹਮਣੇ ਹੱਟ ਹੈ ਦੋਸਤੋ। Hoshiarpur Punjab ਦਾ ਇੱਕ ਅਜਿਹਾ ਹਿੱਸਾ ਹੈ ਜੋ ਕੁਦਰਤ ਨਾਲ ਬਥੇਰੇ ਜੁੜਿਆ ਹੋਇਆ ਹੈ ਅਤੇ ਪਹਾੜੀ ਖੇਤਰ ਹੋਣ ਕਰਕੇ ਬਹੁਤ ਹੀ ਸੁੰਦਰ ਸਥਾਨ ਹੈ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ thana dam Dasuya. ਜੇਕਰ ਤੁਸੀਂ ਕੁਦਰਤ ਪ੍ਰੇਮੀ ਹੋ ਅਤੇ ਕੁਦਰਤ ਵਿੱਚ ਕੁਝ ਸਮਾਂ ਬਿਤਾਉਣਾ ਚਾਹੁੰਦੇ ਹੋ ਤਾਂ ਇਸ ਵਲੌਗ ਨੂੰ ਪੂਰਾ ਵੇਖਿਓ। ਥਾਣਾ ਡੈਮ ਨੂੰ ਰਣਜੀਤ ਸਾਗਰ ਡੈਮ ਵੀ ਕਿਹਾ ਜਾਂਦਾ ਹੈ ਤੇ ਇਸ ਨੂੰ ਸੰਨ ਦੋ ਹਜ਼ਾਰ ਵਿੱਚ ਬਣਾਇਆ ਗਿਆ ਸੀ। ਇਹ ਪੰਜਾਬ ਦੇ ਭਾਰਤ ਵਿੱਚ ਬਿਆਸ ਦਰਿਆ ਉੱਤੇ ਸਥਿਤ ਹੈ। ਥਾਣਾ ਡੈਮ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ 'ਤੇ ਇਸ ਲਈ ਰੱਖਿਆ ਹੋਇਆ ਹੈ ਕਿਉਂਕਿ ਇਸ ਪ੍ਰਮੁੱਖ ਸਿੱਖ ਨੇਤਾ ਨੇ ਉੱਨਵੀਂ ਸਦੀ ਦੇ ਸ਼ੁਰੂ ਵਿੱਚ ਇਸ ਖੇਤਰ ਉੱਤੇ ਰਾਜ ਕੀਤਾ ਸੀ। ਥੋੜ੍ਹਾ ਸਮਾਂ ਪਹਿਲਾਂ ਹੀ thana dam Dasuya ਮਨੋਰੰਜਕ ਗਤੀਵਿਧੀਆਂ ਜਿਵੇਂ ਕਿ ਬੋਟਿੰਗ, ਫਿਸ਼ਿੰਗ ਅਤੇ ਹਾਈਕਿੰਗ ਲਈ ਇੱਕ ਪ੍ਰਸਿੱਧ ਸਥਾਨ ਬਣ ਗਿਆ ਹੈ। ਬਹੁਤ ਹੀ ਬਿਊਟੀਫੁਲ ਇਹ ਜਗ੍ਹਾ ਬਣ ਗਈ। ਡੈਮ ਦੀ ਸੁੰਦਰਤਾ ਅਤੇ ਸ਼ਾਂਤੀਪੂਰਨ ਮਾਹੌਲ ਨੇੜਲੇ ਸ਼ਹਿਰਾਂ ਅਤੇ ਕਸਬਿਆਂ ਦੇ ਸੈਲਾਨੀਆਂ ਨੂੰ ਆਕਰਸ਼ਿਤ ਕਰਦਾ ਹੈ। ਬਹੁਤ ਹੀ ਸੋਹਣੀਆਂ ਆਹ ਤਿੰਨ ਹੱਟ ਇੱਥੇ ਬਣੀਆਂ ਹੋਈਆਂ ਦੋਸਤੋ। ਇਹਨਾਂ ਹੱਟਾਂ ਦਾ ਕਿਰਾਇਆ ਤਕਰੀਬਨ ਚਾਰ ਹਜ਼ਾਰ ਰੁਪਈਆ ਅਤੇ ਆਹ ਹੈਗਾ ਤੁਹਾਡਾ ਡਾਈਨਿੰਗ ਹਾਲ, ਜਿੱਥੇ ਤੁਸੀਂ ਖਾਣਾ ਵਗੈਰਾ ਆਰਾਮ ਨਾਲ ਖਾ ਸਕਦੇ ਹੋ। ਅਤੇ ਜਿਹੜਾ ਹੈਗਾ ਇੱਥੇ ਨਾਲ ਹੀ ਇੱਕ ਜੋ ਦਰਿਆ ਰੂਪੀ ਪਾਣੀ ਦਾ ਸੋਮਾ ਹੈ, ਉਸ ਦਾ ਆਨੰਦ ਲੈ ਸਕਦੇ ਹੋ। ਕਿਆ ਬਾਤਾਂ ਨੇ, ਬਹੁਤ ਹੀ ਅਲਟੀਮੇਟ ਲੋਕੇਸ਼ਨ ਦੋਸਤੋ। ਪੂਰਾ ਆਨੰਦ ਤੁਸੀਂ ਆਪਣੀ ਫੈਮਿਲੀ ਦੇ ਨਾਲ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਾਂ ਕਿਸੇ ਵੀ ਤਰ੍ਹਾਂ ਦੇ ਗਰੁੱਪ ਨਾਲ ਇੱਥੇ ਆ ਕੇ ਲੈ ਸਕਦੇ ਹੋ। ਇੱਥੇ ਥਰੀ ਹੱਟ ਨੇ, ਜਿਨ੍ਹਾਂ ਦੇ ਇੱਕ ਹੱਟ ਦੇ ਵਿੱਚ ਪ੍ਰਤੀ ਜਿਹੜਾ ਹੈਗਾ ਤਿੰਨ ਮੈਂਬਰ ਆਰਾਮ ਨਾਲ ਰਹਿ ਸਕਦੇ ਨੇ। ਅਤੇ ਇੱਥੇ ਇੱਕ ਬਹੁਤ ਹੀ ਸ਼ਾਨਦਾਰ ਰੈਸਟੋਰੈਂਟ ਬਣਿਆ ਹੋਇਆ ਹੈ, ਜਿੱਥੋਂ ਦਾ ਤੁਹਾਨੂੰ ਖਾਣ ਪੀਣ ਦਾ ਸਾਰਾ ਸਮਾਨ ਉੱਥੋਂ ਮਿਲ ਜਾਊਗਾ। ਇੱਥੇ ਆ ਕੇ ਤੁਸੀਂ ਸਾਰੀ ਦੁਨੀਆ ਨੂੰ ਭੁੱਲ ਜਾਓਗੇ, ਕਿਉਂਕਿ ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿੰਨਾ ਅਲਟੀਮੇਟ ਸੀਨ ਹੈ। ਕਿਆ ਬਾਤਾਂ ਨੇ ਦੋਸਤੋ, ਹਰੇਵਾਈ, ਗ੍ਰੀਨਰੀ, ਸੋਹਣੀਆਂ ਹੱਟ ਅਤੇ ਇਸ ਡੈਮ ਦਾ ਸੁੰਦਰ ਪਾਣੀ ਅਤੇ ਪਾਣੀ ਦੇ ਵਿੱਚ ਬਣੇ ਹੋਏ ਟਾਪੂ ਦੀ ਤਰ੍ਹਾਂ ਜਿਹੜੇ ਹੈਗੇ ਪਾਣੀ ਦੇ ਵਿੱਚ ਬਣੇ ਹੋਏ ਇੱਕ ਸਥਾਨ। ਕਿਆ ਬਾਤਾਂ ਨੇ, ਅਲਟੀਮੇਟ। ਇਸ ਨਜ਼ਾਰੇ ਨੂੰ ਦੇਖ ਕੇ ਜਿਹੜਾ ਹੈਗਾ ਕੁਦਰਤ ਨੂੰ ਧੰਨ ਧੰਨ ਕਹਿਣ ਨੂੰ ਜੀਅ ਕਰਦਾ। ਵਾਹ ਜੀ ਵਾਹ, ਵਾਹ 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 ਵਾਹ, ਕਿਆ ਸੀਨ ਹੈ। ਅਤੇ ਦੋਸਤੋ, ਆਪਣੇ ਪੰਜਾਬ ਦੇ ਜ਼ਿਲ੍ਹੇ ਹੁਸ਼ਿਆਰਪੁਰ ਦਾ ਇਲਾਕਾ ਦਸੂਹਾ, ਉੱਥੇ ਇਹ ਡੈਮ ਬਣਿਆ ਹੋਇਆ ਹੈ, thana dam. ਅਤੇ ਬਹੁਤ ਹੀ ਜਿਹੜਾ ਹੈਗਾ ਵਧੀਆ ਸੁਭਾਅ ਦਾ ਇੱਥੋਂ ਦਾ ਸਟਾਫ ਹੈ। ਇਸ ਦੀ ਬੁਕਿੰਗ ਤੁਸੀਂ ਔਨਲਾਈਨ ਵੀ ਕਰਵਾ ਸਕਦੇ ਹੋ, ਪਰੰਤੂ ਜਾਣ ਤੋਂ ਪਹਿਲਾਂ ਇੱਕ ਵਾਰ ਕੰਟੈਕਟ ਕਰ ਕਰਕੇ ਇਹ ਜ਼ਰੂਰ ਪਤਾ ਕਰ ਲਓ ਕਿ ਉੱਥੋਂ ਦੀਆਂ ਹੱਟ ਖਾਲੀ ਨੇ ਜਾਂ ਨਹੀਂ। ਇੱਥੇ ਆਉਣ ਦਾ ਸਭ ਤੋਂ ਵਧੀਆ ਸਮਾਂ ਅਕਤੂਬਰ ਤੋਂ ਮਾਰਚ ਤੱਕ ਦਾ ਹੁੰਦਾ ਹੈ। ਇਸ ਸਮੇਂ ਬਹੁਤ ਹੀ ਸੁਹਾਵਣਾ ਮੌਸਮ ਹੁੰਦਾ ਹੈ ਅਤੇ ਇਸ ਸਮੇਂ ਤੁਸੀਂ ਬੋਟਿੰਗ, ਹਾਈਕਿੰਗ ਵਰਗੀਆਂ ਬਾਹਰੀ ਗਤੀਵਿਧੀਆਂ ਦਾ ਪੂਰਾ ਆਨੰਦ ਲੈ ਸਕਦੇ ਹੋ।
ਸਾਥੀ ਆਪਣਾ ਜੌਹਲ ਸਾਹਿਬ ਆ ਗਏ, ਇੱਥੋਂ ਦੇ ਏਰੀਏ ਦੇ ਲੋਕ ਹੈਗੇ ਆ ਇਹ, ਤੇ ਕਹਿੰਦੇ ਤੁਹਾਨੂੰ ਖਾਣਾ ਖੁਣਾ ਖਵਾਉਣਾ ਬਾਈ ਜੀ ਜੌਹਲ ਸਾਹਿਬ। ਤੇ ਹੁਣ ਆਪਾਂ ਇਹਨਾਂ ਤੋਂ ਕਰਾਂਗੇ ਲੰਚ। ਤੇ ਹੋਰ ਵੀ ਕਈ ਸਾਥੀਆਂ ਦੇ ਫੋਨ ਆਏ ਆ, ਜਿਨ੍ਹਾਂ ਕੋਲ ਨਹੀਂ ਪਹੁੰਚਿਆ ਗਿਆ ਉਹਨਾਂ ਤੋਂ ਮਾਫੀ ਮੰਗਦੇ ਆ। ਤੇ
ਦਸੂਹਾ ਤੋਂ ਸੜਕ ਦੁਆਰਾ ਬੜੀ ਹੀ ਆਸਾਨੀ ਨਾਲ ਇਸ ਡੈਮ 'ਤੇ ਪਹੁੰਚਿਆ ਜਾ ਸਕਦਾ ਹੈ। ਨੇੜੇ ਦਾ ਰੇਲਵੇ ਸਟੇਸ਼ਨ ਹੁਸ਼ਿਆਰਪੁਰ ਹੈ, ਜਿੱਥੋਂ ਇਹ ਡੈਮ ਲਗਭਗ ਤੀਹ ਕਿਲੋਮੀਟਰ ਦੂਰ ਹੈ ਅਤੇ ਨੇੜੇ ਦਾ ਹਵਾਈ ਅੱਡਾ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਹੈ, ਜਿੱਥੋਂ ਇਸ ਦੀ ਦੂਰੀ ਲਗਭਗ ਇੱਕ ਸੌ ਚਾਲੀ ਕਿਲੋਮੀਟਰ ਹੈ। ਆਪਣੀ ਗੱਡੀ ਰਾਹੀਂ ਤੁਸੀਂ ਬੜੇ ਹੀ ਆਰਾਮ ਨਾਲ ਇਸ ਲੋਕੇਸ਼ਨ 'ਤੇ ਪਹੁੰਚ ਸਕਦੇ ਹੋ, ਕਿਉਂਕਿ ਇਹ ਡੈਮ ਦੇ ਧੁਰ ਤੱਕ ਬਹੁਤ ਹੀ ਸ਼ਾਨਦਾਰ ਸੜਕ ਬਣੀ ਹੋਈ ਹੈ। ਸੋ ਦੋਸਤੋ, ਇੱਕ ਵਾਰ ਜ਼ਰੂਰ ਆਪਣੇ ਦੋਸਤਾਂ ਮਿੱਤਰਾਂ ਦੇ ਗਰੁੱਪ ਨਾਲ ਜਾਂ ਆਪਣੇ ਪਰਿਵਾਰ ਨਾਲ ਇਸ ਲੋਕੇਸ਼ਨ ਦਾ ਆਨੰਦ ਜ਼ਰੂਰ ਉਠਾਓ। ਬਹੁਤ ਹੀ ਸ਼ਾਨਦਾਰ ਸੀ ਇਹ। ਇਸ ਇੱਥੋਂ ਹੁਣ ਸਾਡੀ ਵਾਪਸੀ ਆਪਣੇ ਬਾਈਕ 'ਤੇ ਸ਼ੁਰੂ ਹੋ ਚੁੱਕੀ ਹੈ। ਕਿਆ ਅਲਟੀਮੇਟ ਜਿਹੜਾ ਹੈਗਾ ਸਨਸੈਟ ਪੁਆਇੰਟ ਬਣ ਰਿਹਾ ਦੋਸਤੋ।
ਸੱਜਣੋ, ਜੇਕਰ ਤੁਹਾਨੂੰ ਇਹ ਲੋਕੇਸ਼ਨ ਚੰਗੀ ਲੱਗੀ, ਇਹ ਵੀਡੀਓ ਚੰਗੀ ਲੱਗੀ ਤੇ ਤੁਸੀਂ ਵੀ ਪੰਜਾਬ ਦੀਆਂ ਘੁੰਮਣ ਵਾਲੀਆਂ ਥਾਵਾਂ ਨੂੰ ਹਾਈਲਾਈਟ ਕਰਨ ਦੇ ਇੱਛੁਕ ਹੋ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਆਪਣੇ ਕਮੈਂਟਾਂ ਰਾਹੀਂ ਇਸ ਵੀਡੀਓ ਦੀ ਖਾਮੀਆਂ ਬਾਰੇ ਰਾਏ ਦਿਓ। ਮੈਂ ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਕਰਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਸਾਡੇ ਦੋਸਤਾਂ ਦਾ ਵਨ ਨਾਈਟ ਬਾਈਕ ਟ੍ਰਿਪ ਪੂਰਾ ਸ਼ਾਨਦਾਰ ਰਿਹਾ। ਇਸ ਟੂਰ ਦੌਰਾਨ ਚਾਹ ਪਾਣੀ ਦੀ ਸੇਵਾ ਕਰਨ ਵਾਲੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, thank you. ਜਿਉਂਦੇ ਵਸਦੇ ਰਹੋ, ਜਿੰਦਾਬਾਦ।